ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸ਼ਮਸ਼ੇਰ ਸਿੰਘ ਉਹਨਾਂ ਦੇ ਕੋਲ ਆਏ ਆ। ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਰ ਹੋਣੀ ਵਪਾਰ ਦਾ ਕੰਮ ਕਰਦੇ ਆ, ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ। ਇਸ ਘਰੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ, ਤਕਰੀਬਨ ਥੋੜਾ ਕੁ ਸਮਾਂ ਪਹਿਲਾਂ। ਅਮਰਕੋਟ ਅੱਡਾ ਬਿਲਕੁਲ ਨਜ਼ਦੀਕ ਆ, ਵਲਟੋਹਾ ਪਿੰਡ ਵੀ ਇੱਥੋਂ ਥੋੜੀ ਦੂਰੀ ਤੇ ਆ। ਅਮਰਕੋਟ ਤੋਂ ਜਿਹੜੀ ਸੜਕ ਪਿੰਡ ਲਾਖਣੇ ਨੂੰ, ਰਾਜੋਕੇ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਹਿਲਾ ਪਿੰਡ ਆ ਜਾਂਦਾ ਹੈ ਮਹਿਮੂਦਪੁਰ। ਅੱਜ ਤਰੀਕ ਗਿਆਰਾਂ ਅਕਤੂਬਰ ਤੇ ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਇਹ ਵੀਡੀਓ ਆਪਾਂ ਬਣਾ ਰਹੇ ਹਾਂ। ਪੂਰੀ ਗੱਲਬਾਤ ਕਰਾਂਗੇ ਵੀਰ ਹੋਣਾਂ ਦੇ ਨਾਲ, ਡਿਟੇਲ ਲੈ ਕੇ ਤੁਹਾਨੂੰ ਆਪਾਂ ਦਵਾਂਗੇ। ਤਿੰਨ ਮੱਝਾਂ ਝੋਟੀਆਂ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਦੋਸਤੋ ਕਵਰ ਕਰਨੀਆਂ ਨੇ। ਦੋ ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਨੀਲੀ ਅੰਗ ਪੱਖ ਦੀਆਂ। ਸੋ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਬੈਲਟ ਬਾਰਡਰ, ਬਿਲਕੁਲ ਬਾਰਡਰ ਬੈਲਟ ਤੇ ਆਪਾਂ ਖੜੇ ਹਾਂ, ਠੀਕ ਆ ਜੀ। ਤੇ niliravi ਤੇ ਨੀਲੀ ਦੀਆਂ ਮੱਝਾਂ ਝੋਟੀਆਂ ਅਕਸਰ ਇੱਥੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ।
ਉਹ ਬਣਾਉਣਗੇ ਪੌੜਾ।
ਤੇ ਮਗਰ ਕੱਟੀਆਂ ਨੇ, ਫੀਮੇਲ ਕਾਫ ਆ, ਮਗਰ ਨੀਲੀ ਅੰਗ ਪੱਖ ਦੀਆਂ ਕੱਟੀਆਂ ਨੇ। ਸੋ ਬਾਕੀ ਪੂਰੀ ਗੱਲਬਾਤ ਕਰਾਂਗੇ ਆਪਾਂ, ਡਿਟੇਲ ਤੁਹਾਨੂੰ ਮਿਲ ਜੂਗੀ ਇਸ ਵਕਤ ਕਿੰਨਾ ਕਿੰਨਾ ਬੌਲਾ ਜਾਂ ਕਿੰਨਾ ਦੁੱਧ ਇਹਨਾਂ ਥੱਲੇ ਹਾਜ਼ਰ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ, ਸਤਿ ਸ੍ਰੀ ਅਕਾਲ ਜੀ।
ਰਾਜਵੀਰ ਜੀ ਸਤਿ ਸ੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਵੱਡੇ ਵੀਰ ਕਾਇਮ ਸਿਹਤ? ਠੀਕ ਆ। ਤੇ ਵੀਰ ਸ਼ਮਸ਼ੇਰ, ਨਾਗਾ ਚ ਆਪਾਂ ਜਿਵੇਂ ਜ਼ਿਕਰ ਕੀਤਾ, ਟੋਟਲ ਤਿੰਨ ਮੱਝਾਂ ਝੋਟੀਆਂ ਨੇ ਆਪਣੇ ਕੋਲ।
ਹਾਂਜੀ, ਤਿੰਨ ਹੈ ਜੀ ਆਪਣੇ ਕੋਲ।
ਸੋ ਨੀਲੀ ਅੰਗ ਪੱਖ ਦੀਆਂ ਮੱਝਾਂ ਝੋਟੀਆਂ ਨੇ।
ਹਾਂਜੀ।
ਤੇ ਜਸ਼ਨ ਇਧਰੋਂ ਬਣੋ ਪੁੱਤ, ਇੱਕ ਵਾਰੀ ਮਾਰ ਕੇ ਕੈਮਰਾ ਦਿਖਾ ਦਈਏ। ਮੋਟੇ ਤੌਰ ਤੇ ਪੂਰੀ ਡਿਟੇਲ ਆਪਾਂ ਦੇਵਾਂਗੇ। ਤਿੰਨ ਮੱਝਾਂ ਝੋਟੀਆਂ, ਦੋ ਸੂਈਆਂ ਵੀਰ, ਦੋ ਸੂਈਆਂ, ਇੱਕ ਗੱਬਣ ਆ ਗਈ ਆ।
ਹਾਂਜੀ, ਦੋ ਸੂਈਆਂ, ਇੱਕ ਗੱਬਣ। ਹਾਂਜੀ
ਠੀਕ ਆ। ਬਾਕੀ ਹੈ ਵੀ ਤਕਰੀਬਨ ਕੋਈ ਦੂਜੇ ਤੀਜੇ ਦੂਜੇ ਸੂਬੇ ਹੀ ਆ।
ਹਾਂਜੀ, ਇੱਕ ਤੀਜੇ ਆ ਤੇ ਦੋ ਦੋ ਦੂਜੇ ਦੂਜੇ ਦੋ।
ਠੀਕ ਆ ਜੀ।
ਹਾਂਜੀ।
ਲਓ ਵੀ ਦੋ ਜਿਹੜੀਆਂ ਦੋਸਤੋ ਮੱਝਾਂ ਝੋਟੀਆਂ ਨੇ, ਤਕਰੀਬਨ ਤੁਹਾਨੂੰ ਨੀਲੀ ਅੰਗ ਪੱਖ ਦੀਆਂ ਵੇਖਣ ਦੇ ਵਿੱਚ ਨਜ਼ਰ ਆਉਣਗੀਆਂ। ਤੇ ਸ਼ੁਰੂਆਤ ਆਪਾਂ ਕਰਾਂਗੇ, ਦੋ ਸੂਏ ਪਸ਼ੂ ਆ, ਇੱਕ ਗੱਬਣ। ਬਾਕੀ ਮਾਲ ਵੀਰੇ ਚਵਾਈ ਚਵੂਈ ਦਾ ਪੂਰਾ ਖਰਾ।
ਚੋਣ ਬਿਲਕੁਲ ਓਕੇ, ਕੋਈ ਭੂਰ ਛੱਟਾ ਨਹੀਂ।
ਠੀਕ ਆ ਜੀ।
ਕੋਈ ਵੀਰ ਭਰਾ ਆਣ ਕੇ ਆਪਦਾ ਇੱਕ ਡੰਗ ਚੋਲੇ, ਦੋ ਡੰਗ ਚੋ ਕੇ ਖੜੇ, ਆਪਦੀ ਤਸੱਲੀ ਕਰਨ।
ਆ ਤੇ ਤਸੱਲੀ ਕਰੇ ਆਪਦੀ।
ਹਾਂ।
ਲਓ ਵੀ ਸ਼ੁਰੂਆਤ ਕਰਦੇ ਹਾਂ ਦੋਸਤੋ। ਪਹਿਲੇ ਨੰਬਰ ਤੇ ਇੱਕ ਤੁਸੀਂ ਇਹ ਝੋਟੀ, ਇਹ ਮੱਝ ਦੇਖ ਰਹੇ ਜੇ। ਇਹ ਵੀਰ ਸ਼ਮਸ਼ੇਰ ਕੀ ਇਹਦਾ ਵੇਰਵਾ ਪੂਰਾ?
ਇਹ ਵੀਰ ਵਾ ਵੀਰ ਜੀ ਤੀਜੇ ਸੂਏ ਸੂਈ ਆ ਤੇ ਇਹ ਤੜਕੇ ਸੂਈ ਸੀ, ਅੱਜ ਚਾਰ ਕੁ ਵਜੇ ਨੇ ਜ਼ੋਰ ਸੁੱਟੀ ਆ।
ਠੀਕ ਆ। ਅੱਜ ਮਾਰਨਿੰਗ ਹੀ।
ਹਾਂਜੀ।
ਹਾਂ ਠੀਕ ਆ।
ਤੇ ਤਿੰਨ ਤਿੰਨ ਕੁ ਸਾਢੇ ਤਿੰਨ ਕਿਲੋ ਚੋਈ ਆ ਤੇ ਬੱਚਾ ਲਿਆਇਆ।
ਹੂੰ।
ਤੇ ਬਾਕੀ ਹੁਣ ਸ਼ਾਮ ਦਾ ਹੁਣ ਚੋਣਾ ਹੈ ਸ਼ਾਮੀ।
ਤੇ ਦੂਜੀ ਚਵਾਈ ਹੁਣ ਹੋਊਗੀ।
ਬੌਲਾ ਇਸ ਟਾਈਮ ਇਹਦੇ ਥੱਲੇ ਨੌ ਤੋਂ ਦਸ ਕਿਲੋ ਹੋਊਗਾ।
ਹੂੰ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਸੁਬਾ ਦੂਜਾ ਹੀ ਹਨਾ, ਮਗਰ ਕੱਟੀ ਆ। ਅੱਜ ਮਾਰਨਿੰਗ ਸੂਈ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਆ।
ਮਗਰ ਕੱਟੀ ਹੈ। ਹਾਂਜੀ।
ਬਾਕੀ ਹਵਾਨੇ ਲੇਵੇ ਦੀ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾ ਰਹੇ ਹਾਂ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਜਿੱਦਾਂ ਇੱਕ ਆਪਾਂ ਨਾਰਮਲ ਗੱਲ ਕਰਦੇ ਆ ਵੀ ਨੀਲੀ ਰਾਵੀ ਨੀਲੀ ਦੀ ਗੱਲ ਜਦੋਂ ਆਉਂਦੀ ਹੈ ਤਾਂ ਮੀਡੀਅਮ ਮਧਰੀ ਗੋਡੀ ਭਾਵੇਂ ਮਧਰੀ ਡੌਲੀ ਦੇ ਵਿੱਚ ਲਾ ਲਿਆ ਜੇ। ਲੇਵੇ ਆਰਡਰ ਦੀ ਸਾਫ ਸੁਥਰੀ ਆ, ਡੱਬ ਲੇਵੇ ਦੇ ਉੱਪਰ ਦੋਵੇਂ ਪਾਸੇ ਤੁਹਾਨੂੰ ਦਿਖਾਈ ਦਊਗਾ। ਬਾਕੀ ਫੇਸ ਕੁਆਲਿਟੀ ਮਾੜੀ ਜਿਹੀ ਨੂੰ ਕਰਿਆ ਜੇ। ਆਹ ਦੇਖੋ ਜੀ, ਠੀਕ ਆ ਜੀ। ਸੋ ਅੱਖਾਂ ਬਿੱਲੀਆਂ, ਇਹਦੇ ਅੱਖ 'ਚ ਵੀ ਜਵਾਬ ਆ ਤੇ ਇਧਰਲੀ ਅੱਖ ਵੀ ਬਿੱਲੀ ਤੁਹਾਨੂੰ ਨਜ਼ਰ ਆ ਜਾਊਗੀ। ਤੇ ਤਕਰੀਬਨ ਅੱਜ ਮਾਰਨਿੰਗ ਪਹਿਲੀ ਚਵਾਈ ਕੀਤੀ ਆ, ਖੋਲ ਕੇ ਨਾਲ ਦੀ ਨਾਲ ਦਿਖਾ ਰਹੇ ਆ। ਕੋਈ ਢਾਈ ਤਿੰਨ ਕਿਲੋ ਜਿਹੜਾ ਬੌਲਾ ਅੱਜ ਪਹਿਲੀ ਚਵਾਈ ਦੇ ਦੌਰਾਨ ਇਹਦੇ ਥੱਲਿਓਂ ਕੀਤਾ।
ਚਵਾਈ ਕੀਤੀ ਗਈ, ਹੁਣ ਦੂਜੀ ਚਵਾਈ ਇਹਦੀ ਹੋਣੀ ਹਜੇ ਬਾਕੀ ਆ, ਠੀਕ ਆ ਜੀ। ਸੋ ਚਵਾਈ ਤੋਂ ਪਹਿਲਾਂ ਜਿਹੜੀ ਇਹ ਆਪਾਂ ਵੀਡੀਓ ਬਣਾ ਰਹੇ ਆ, ਸੋ ਹੋ ਸਕਿਆ ਤਾਂ ਨਾਲ ਬੱਚੇ ਨੂੰ ਲਾ ਕੇ, ਠੀਕ ਆ ਜੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਵਾਂਗੇ।
ਕੱਟੀ ਆ। ਆ ਵੀਡੀਓ ਵੀਡੀਓ ਚਵਾ ਦਾਂਗੇ ਆਪਾਂ, ਚਵਾਈ ਕਰਕੇ ਵਿਖਾ ਦਾਂਗੇ।
ਸੋ ਬਾਕੀ ਚਵਾਈ ਤੁਹਾਨੂੰ ਦਿਖਾ ਦਾਂਗੇ। ਸੋ ਅਡਰ ਲੇਵੇ ਦੀ ਕੁਆਲਿਟੀ ਇੱਕ ਵਾਰੀ ਦਿਖਾ ਦਿਓ ਲਾਗੇ ਤੋਂ। ਹਾਈਟ ਮੀਡੀਅਮ ਆ, ਚੋਣ ਚਾਣ ਫਿਰ ਬਿਲਕੁਲ ਪੋਲੀ ਵੀ ਰਹੇ ਭਰਾ ਭਰੂ ਦੀ।
ਬਿਲਕੁਲ ਰੂੰ ਵਰਗੀ ਆ।
ਠੀਕ ਆ।
ਜ਼ੋਰ ਦੀ ਆਪਣੇ ਕੋਲ ਵੀਡੀਓ ਬਣੀ ਦੋ ਦੀ।
ਆ ਥੋੜਾ ਲੰਮਾ ਤੋਰ ਲਿਓ ਵੀਰੇ, ਤੋਰ ਦਿਓ, ਲੰਮਾ ਤੋਰ ਦਿਓ, ਕੋਈ ਨਹੀਂ।
ਪਰਾਂ ਤੋਰ ਦੇ।
ਬਾਕੀ ਭਾਂਡਾ ਭੁੰਡਾ ਚੰਗਾ ਵਿਖਾਲਾ ਬਖੂਲਾ ਥੱਲੇ ਚੰਗਾ।
ਹਾਂਜੀ, ਬਹੁਤ ਦੁੱਧ ਤੇਰਾਂ ਚੌਦਾਂ ਕਿਲੋ ਦੇ ਜੂ ਬੜੇ ਆਰਾਮ ਨਾਲ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਠੀਕ ਆ ਜੀ, ਬਾਰਾਂ ਦੇ ਦੇ, ਤੇਰਾਂ ਦੇ ਦੇ, ਚੌਦਾਂ ਦੇ ਦੇ, ਬਾਕੀ ਲੇਵੇ ਅਡਰ ਦੀ ਕੁਆਲਿਟੀ ਬੜੀ ਸ਼ਾਨਦਾਰ ਆ। ਸੋ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਉਹਨਾਂ ਹੀ ਗਾਂਹ ਤੇ ਬਿਲਕੁਲ ਉਹਨਾਂ ਹੀ ਬਿਲਕੁਲ ਬੈਕ ਸਾਈਡ ਲੱਤਾਂ ਬਿਲਕੁਲ ਪੱਟਾਂ ਦੇ ਵਿੱਚ ਫਿਕਸ ਲੇਵਾ। ਲੇਵੇ ਅਡਰ ਦੀ ਕੁਆਲਿਟੀ ਚੰਗੀ ਆ, ਵਿਰਲ ਵੰਡ ਚੰਗੇ, ਸਪੇਸ ਗੈਪ ਇੱਕ ਵਾਰੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਜਸ਼ਨ ਇੱਧਰੋਂ ਕੈਮਰਾ ਮਾਰ ਕੇ ਬਹਿਣੀ ਵਾਲੇ ਪਾਸਿਓਂ ਦਿਖਾ, ਇੱਕ ਵਾਰੀ ਇੱਧਰੋਂ ਦਿਖਾ ਦੇ, ਠੀਕ ਆ ਜੀ। ਸੋ ਪਸਮ ਪੁਸਮ ਕੇ ਥਣ ਹੋਰ ਵੀ ਚੰਗਾ ਵਧੀਆ ਬਣਾ ਜਾਂਦੀ ਹੋਊਗੀ, ਠੀਕ ਆ ਜੀ। ਉਹ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ ਹੀ ਚਵਾਈ।
ਚਵਾਵਾਂਗੇ ਚਵਾਵਾਂਗੇ, ਚਵਾਈ ਕਰਾ ਕੇ ਵਿਖਾਵਾਂਗੇ।
ਠੀਕ ਆ ਜੀ, ਕਰੋ ਚੈੱਕ। ਆ ਫੇਸ ਇੱਕ ਵਾਰੀ ਫਿਰ ਲਾਗਿਓਂ ਦਿਖਾ ਦੇ। ਤੇ ਬੱਚਾ ਇਧਰਲੇ ਪਾਸੇ ਖੜਾ, ਬੱਚੇ ਤੇ ਵੀ ਮਾਰਦੀ ਹੈ ਕੈਮਰਾ। ਉਹ ਪਰਲੀ ਆ, ਨੀਲੀ ਦੀ ਕੱਟੀ ਆ ਪਰਲੇ ਬੰਨੇ, ਠੀਕ ਆ ਜੀ।
ਉਹ ਪਰਲੀ ਨੀਲੀ ਦੀ ਕੱਟੀ ਏ।
ਮਾੜਾ ਠਾ ਕੇ ਦਿਖਾ ਦਿਓ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ। ਲੈ ਵੀ ਕਰੋ ਚੈੱਕ, ਠੀਕ ਆ। ਸੋ ਮਾਰਕਿੰਗ ਨਿਸ਼ਾਨੀਆਂ ਬਹੁਤ ਸੋਹਣੀਆਂ ਨੇ, ਬਿੱਲੀਆਂ ਅੱਖਾਂ, ਲਿਮਟਿਡ ਆਪਾਂ ਜਾਇਜ਼ ਮਾਰਕਿੰਗ ਕਵਾਂਗੇ, ਠੀਕ ਆ ਜੀ। ਬੱਲਾ ਮੱਥਾ, ਅੱਖ ਬਿੱਲੀ ਮਣਕੀ, ਚਾਰੇ ਪੈਰ, ਅਗਲੇ ਪੈਰ, ਮਗਰਲੀਆਂ ਲੱਤਾਂ ਧੋਤੀਆਂ ਨੇ। ਵੀਰ ਸ਼ਮਸ਼ੇਰ, ਕੀ ਡਿਮਾਂਡ ਕੀ ਮੁੱਲ ਰਹੂਗੀ ਇਸ ਝੋਟੀ ਦੀ?
ਡਿਮਾਂਡ ਤਾਂ ਵੀਰ ਜੀ ਇਹਦਾ ਇੱਕ ਦਸ ਕਰਦੇ ਮੁੱਲ, ਦੇਣ ਲੈਣ ਜਿਹੜੀ ਇਹ ਆਪਾਂ ਇੱਕ ਅੱਠ ਦੀ ਦੇ ਦਾਂਗੇ।
ਹਾਂਜੀ, ਹਾਂ, ਇੱਕ ਅੱਠ ਦੇ।
ਹਾਂਜੀ,
ਹੋਰ ਵੀ ਵਿੱਚੋਂ ਕੱਢਦੀ ਹੈ ਕਸਰ।
ਹਜ਼ਾਰ ਹੋਰ ਛੱਡ ਦਿਆਂਗੇ।
ਹੋਰ ਮੰਤ ਯਾਰ ਸੱਤ ਦੀ ਦੇ ਦਾਂਗੇ, ਛੇ ਦੀ ਦੇ ਦਾਂਗੇ, ਦੇਣ ਲੈਣ ਇੱਕ ਛੇ ਦੀ।
ਹਾਂ, ਇੱਕ ਸੱਤ ਦੀ, ਇੱਕ ਛੇ ਦੀ। ਲਓ ਵੀ ਇੱਕ ਲੱਖ ਛੇ ਹਜ਼ਾਰ ਦੀ।
ਹਾਂ ਨਾ, ਹਾਂਜੀ,
ਸੋ ਬਾਕੀ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੈ, ਠੀਕ ਹੈ ਜੀ। ਬਾਰਡਰ ਬੈਲਟ ਦੀਆਂ ਮੱਝਾਂ ਝੋਟੀਆਂ ਨੇ, ਦੁੱਧ ਬਾਰਾਂ ਤੇਰਾਂ ਤੇਰਾਂ ਲੀਟਰ ਵੀ ਇਹਨੂੰ ਆਂਦਾ ਕੁਛ ਨਹੀਂਗਾ। ਇਹਨੂੰ ਮਾੜਾ ਜਿਹਾ ਹਿੱਕ ਕੇ ਦਿਖਾ ਦਿਓ ਜੀ। ਆਹ ਦੇਖੋ, ਹਾਂ ਆਹ ਦੇਖੋ,
ਥਣ ਬਹੁਤ ਮੁੱਠੀ ਲੱਗਾ ਹੋਵੇ, ਥਣ ਬਹੁਤ ਵਧੀਆ ਲੱਗਾ, ਚਵਾਈ ਬੋਲੀ ਜਿਵੇਂ ਰੂੰ ਹੁੰਦਾ, ਭਾਵੇਂ ਨਿੱਕਾ ਜਿਹਾ ਬੱਚਾ ਚੋਈ ਜਾਵੇ।
ਹਾਂ ਬਹੁਤ ਸੋਹਣਾ ਲੇਵਾ, ਠੀਕ ਆ ਜੀ। ਓਨੀ ਗਾਂਹ ਤੇ ਓਨੀ ਪਿਛਾਂ, ਧੁੰਨ ਤੋਂ ਸਟਾਰਟ ਹੋ ਕੇ ਤੇ ਬੈਕ ਸਾਈਡ ਲੇਵਾ ਕਰਮ ਵਾਲੀ ਕੱਢੀ ਫਿਰਦੀ ਆ, ਲੰਬਾ ਧੁੰਨ। ਤੇ ਇੱਕ ਲੱਖ ਛੇ ਹਜ਼ਾਰ ਦੀ ਇਹ ਫਾਈਨਲ ਜਿਹੜੀ ਅੱਜ ਤੁਹਾਨੂੰ ਝੋਟੀ ਮਿਲ ਜੂਗੀ। ਸੋ ਦੂਜਾ ਸੂਆ ਝੋਟੀ ਆ। ਅੱਗੇ ਸੈਕਿੰਡ ਨੰਬਰ ਤੇ ਆਪਾਂ ਦਿਖਾ ਦਈਏ ਵੀਰ ਸ਼ਮਸ਼ੇਰ, ਆਹ ਇੱਕ ਨੀਲੀ ਦੀ ਇੱਕ ਹੋਰ ਆਪਣੇ ਕੋਲ।
ਹਾਂਜੀ ਹਾਂਜੀ, ਇੱਕ ਆ ਨੀਲੀ ਦੀ, ਇਹ ਨਾ ਵੀਰ ਜੀ ਨੌ ਕੁ ਵਜੇ ਸੂਈ ਜੇ, ਨੌ ਵਜੇ ਇਹਨੇ ਗਿਆਰਾਂ ਕੁ ਵਜੇ ਜ਼ੋਰ ਸੁੱਟੀ ਆ।
ਹਾਂ, ਅੱਜ ਮਾਰਨਿੰਗ ਇਹ ਵੀ ਨੌ ਵਜੇ। ਠੀਕ ਹੈ ਜੀ, ਠੀਕ ਹੈ,
ਜ਼ੋਰ ਦੀ ਇਹਦੀ ਵੀ ਆਪਣੇ ਕੋਲ ਵੀਡੀਓ ਹੈਗੀ ਆ, ਉਹਦੀ ਵੀ ਵੀਡੀਓ ਹੈਗੀ, ਇਹਦੀ ਵੀ ਹੈਗੀ ਆ, ਦੋਵਾਂ ਦੀ ਵੀਡੀਓ ਬਣਾਈ ਹੈ।
ਠੀਕ ਆ, ਠੀਕ ਆ। ਲਓ ਵੀ ਵੀਡੀਓ ਕਲਿੱਪ ਮਿਲ ਜੂਗਾ ਕਿਸੇ ਭਰਾ ਨੇ ਵੇਖਣੀ ਤਸੱਲੀ ਦੇ ਲਈ, ਉਹ ਵੀਡੀਓ ਮਿਲ ਜੂਗੀ।
ਹਾਂਜੀ
ਅੱਖ ਬਿੱਲੀ ਮਣਕੀ, ਬੱਗੀ ਮੁੱਛ ਨਾਸ, ਬੱਲਾ ਮੱਥਾ, ਹਵਾਨੇ ਲੇਵੇ ਦੇ ਉੱਪਰ ਤੁਸੀਂ ਨਿਸ਼ਾਨ ਦਾਗ ਵੀ ਦੇਖ ਸਕਦੇ ਜੀ। ਸੋ ਨੀਲੀ ਅੰਗ ਪੱਖ ਦੀ ਜਿਹੜੀ ਇਹ ਝੋਟੀ ਆ, ਹੈ ਵੀ ਦੂਜਾ ਸੂਆ ਹੀ ਆ, ਠੀਕ ਆ।
ਹਾਂਜੀ, ਦੂਜੇ ਸੂਏ
ਤੇ ਮਾਰਨਿੰਗ ਇਹਦੀ ਵੀ ਚਵਾਈ ਇੱਕ ਟਾਈਮ ਦੀ ਹੋ ਗਈ ਆ,
ਆ ਆ ਸਵੇਰੇ ਸਵੇਰੇ ਹੋਈ ਚੋਈ, ਇਹਦਾ ਦੋ ਢਾਈ ਕਿਲੋ ਵੀ ਚੋ ਗਏ ਵੇਖਿਆ।
ਠੀਕ ਆ, ਠੀਕ ਆ। ਬਾਕੀ ਵਿਰਲ ਵਿਖਾਇਓ ਮਾੜਾ ਜਸ਼ਨ, ਮਾਰੀ ਕੈਮਰਾ, ਵਿਰਲ ਵਿਖਾ ਮਾੜਾ ਜਿਹਾ, ਕਿੰਨੀ ਕਿੰਨੀ ਦੂਰੀ ਤੇ ਥਣ ਲੱਗਾ ਵੇਖੋ।
ਪੋਲੀ ਪਾਲੀ ਚੰਗੀ ਆ, ਦੁੱਧ ਗਿਆਰਾਂ ਬਾਰਾਂ ਕਿਲੋ ਬਾਰਾਂ ਕਿਲੋ ਇਹ ਵੀ ਦੇ ਜੂ।
ਹਾਂ ਆ ਸੋ ਵੰਡ ਵਿਰਲ ਬਹੁਤ ਸੋਹਣੀ ਆ, ਪੀੜੀ ਦੇ ਪਾਵੇ ਹੀ ਆ, ਠੀਕ ਆ ਜੀ।
ਹਾਂਜੀ,
ਬਹੁਤ ਚੰਗਾ ਗੈਪ, ਚੰਗੀ ਵੰਡ ਵਿਰਲ ਆ।
ਅਜੇ ਥੋੜੀ ਜੀ ਨਾ ਸੂਈ ਕਰਕੇ ਥੱਪੀ ਜੀ ਆ, ਗਿਆਰਾਂ ਕੁ ਵਜੇ ਸੂਈ ਸੀ।
ਹੂੰ ਆਹ ਆਹ ਦੇਖੋ, ਲੈ ਤੋਰ ਦੇ ਵੀਰੇ, ਤੋਰ ਦੇ।
ਤੇ ਖੋਲ ਕੇ ਤੋੜ
ਵੇਖੋ ਮੇਰਾ ਭਰਾ ਢਾਂਚਾ ਚੈੱਕ ਕਰੋ। ਵੈਸੇ ਦੋਵੇਂ ਝੋਟੀਆਂ ਮੱਝਾਂ ਜਿਹੜੀਆਂ ਅੱਜ ਤਾਜ਼ੀਆਂ ਸੂਈਆਂ ਨੇ, ਥੋੜਾ ਜਿਹਾ ਪਸ਼ੂ ਤਹਿ ਤੂ ਦੇ ਵਿੱਚ ਆ, ਕਿਉਂ ਅੱਜ ਮਾਰਨਿੰਗ ਹੀ ਸੂਈਆਂ ਨੇ। ਇਹਦੇ ਮਗਰ ਵੀ ਕੱਟੀ ਆ ਗਈ ਸੀ ਨਾ, ਆ ਮਗਰ ਕੱਟੀ ਵਿਖਾ ਦਿਆ ਜੀ।
ਇਹਦੇ ਮਗਰ ਵੀ ਕੱਟੀ।
ਇੱਕ ਮਿੰਟ ਵੀਰੇ ਰੋਕਿਆ ਜੀ, ਆ ਕੱਟੀ ਵਿਖਾ ਦਿਓ ਇੱਕ ਵਾਰੀ ਤਸੱਲੀ ਨਾਲ। ਇਹ ਕੱਟੀ ਆ, ਨਾੜੂਆ ਨਾਲ ਬਿਲਕੁਲ ਗਿੱਲਾ ਬੱਚੇ ਦੇ। ਸੋ ਕੱਟੀ ਮਗਰ ਅੱਜ ਮਾਰਨਿੰਗ ਦੀ ਇਹ ਵੀ ਸੂਈ ਆ, ਜੇਰ ਪ੍ਰੋਪਰ ਪਈ। ਉਹਦਾ ਵੀਡੀਓ ਕਲਿੱਪ ਮਿਲ ਜੂਗਾ, ਨੋ ਡਾਊਟ। ਮੇਰਾ ਭਰਾ ਕੋਈ ਇਹ ਨਾ ਆਖੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਚਾਹੇ, ਕੋਈ ਆਨਲਾਈਨ ਵੀ ਸੌਦਾ ਕਰ ਪੈਂਦਾ, ਵੀਡੀਓ ਕਲਿੱਪ ਮਿਲ ਜੂਗਾ ਤੁਹਾਨੂੰ ਪ੍ਰੋਪਰ ਜੇਰ ਪਈ ਦਾ। ਬਾਕੀ ਬੂਥੀ ਬਾਥੀ ਬਹੁਤ ਸੋਹਣੀ ਆ। ਇੱਧਰ ਜਸ਼ਨ ਇੱਧਰੋਂ ਮਾਰ ਕੇ ਕੈਮਰਾ ਦਿਖਾਓ ਇੱਕ ਵਾਰੀ, ਆਹ ਲਓ। ਸੋ ਇਹ ਢਾਂਚਾ ਬਿਲਕੁਲ ਤੁਸੀਂ ਚੈੱਕ ਕਰੋ ਜੀ। ਸੋ ਨਖੇੜ ਨਖੂੜ ਬਹੁਤ ਸੋਹਣਾ ਚੌਂ ਥਣਾਂ ਦਾ, ਬਾਕੀ ਨੋਕ ਵਾਲਾ ਥਣ ਆ, ਮੋਟਾ ਗੋਲਾ ਤੇ ਚਵਾਈ ਬਿਲਕੁਲ ਪੋਲੀ ਆ। ਚਵਾਈ ਆਪਾਂ ਤੁਹਾਨੂੰ ਦੋ ਮੱਝਾਂ ਝੋਟੀਆਂ ਦੀ ਦਿਖਾਵਾਂਗੇ। ਮੇਰਾ ਭਰਾ ਘਰੇ ਬੈਠੇ ਬਿਠਾਏ ਤੁਸੀਂ ਚਵਾਈ ਦੇਖ ਕੇ ਸੌਦਾ ਕਰ ਸਕਦੇ ਜੇ।
ਚੋਈ ਨਾ ਹੋਰ ਛੱਟਾ ਤਾਂ ਨਹੀਂ ਹੈਗਾ।
ਭੂਰ ਛਟਾ ਹੋਇਆ ਤਾਂ ਬੇਸ਼ੱਕ ਇਹ ਮੱਝ ਛੱਡ ਕੇ ਦੂਜੀ ਮੱਝ ਨੂੰ ਹੱਥ ਪਾ ਲਿਆ ਜੇ, ਠੀਕ ਆ ਜੀ। ਹੋਈ ਗੱਲਬਾਤ ਵਿੱਚ ਦੱਸਾਂਗੇ ਪਹਿਲਾਂ, ਤੇ ਕੋਈ ਭੂਰ ਛੱਟੇ ਵਾਲੀ ਗੱਲਬਾਤ ਨਹੀਂ ਹੋਊਗੀ, ਠੀਕ ਆ।
ਹਾਂਜੀ।
ਸੋ ਚੰਗੀ ਝੋਟੀ ਆ, ਨੀਲੀ ਅੰਗ ਪੱਖ ਦੀ। ਲਿਓ ਜੀ। ਹਾਂ ਠੀਕ ਹੈ ਜੀ। ਹਾਂ ਆ ਲੈ ਵੀ, ਲੈ ਵੀ, ਲੈ ਠੀਕ ਆ। ਸ਼ਮਸ਼ੇਰ ਵੀਰੇ ਕੀ ਮੁੱਲ ਕੀ ਡਿਮਾਂਡ ਦੀ ਹੈ?
ਮੁੱਲ ਵੀਰ ਜੀ ਇਹਦਾ ਇੱਕ ਪੰਜ, ਜਿਹੜੀ ਦੇਣ ਲੈਣ ਆ ਉਹ ਆਪਾਂ ਲੱਖ ਦੀ ਦੇ ਦਾਂਗੇ ਪੂਰੇ ਦੀ,
ਆ ਆ ਪੂਰੇ ਦੀ, ਪੂਰੇ ਦੇ ਵਿੱਚੋਂ ਕਰੀਏ ਮਾਨਤਾਨ।
ਹਜ਼ਾਰ ਹੋਰ ਕਰ ਲਓ,
ਹਾਂ
ਅਠਾਨਵੇਂ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਯੈਸ ਨੋ, ਅਠਾਨਵੇਂ ਹਜ਼ਾਰ ਦੀ ਹੋਈ।
ਯੈਸ ਨੋ ਜੀ, ਅਠਾਨਵੇਂ ਹਜ਼ਾਰ ਦੀ।
ਹਾਂਜੀ,
ਲਓ ਵੀ ਚੰਗੀ ਹੈ ਝੋਟੀ, ਅਠਾਨਵੇਂ ਹਜ਼ਾਰ ਦੀ।
ਝੋਟੀ ਚੰਗੀ ਸਾਂਭ ਹੋਵੇ ਤਾਂ ਦੁੱਧ ਵੀਰ ਜੀ ਇਹ ਬਾਰਾਂ ਕਿਲੋ, ਗਿਆਰਾਂ ਬਾਰਾਂ ਕਿਲੋ ਬੜੇ ਆਰਾਮ ਨਾਲ, ਤੇ ਏਡੀ ਪੋਲੀ ਤੇ ਚੋਣ ਬਾਹਲੀ ਜ਼ਿਆਦੀ ਚੰਗੀ ਹੈ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ
ਇਹ ਅਜੇ ਤਾਂ ਥੱਪੀ ਥੁੱਪੀ ਤਾਜੀ ਸੂਈ ਕਰਕੇ ਗਿਆਰਾਂ ਕੁ ਵਜੇ ਸੂਈ ਹੈ।
ਬਿਲਕੁਲ ਪੁੜੇ ਪੜੇ ਨਹੀਂ ਚੱਕੇ, ਕੱਲ ਦੇ ਡੰਗ ਤੱਕ ਚੱਕੂਗੀ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਅਠਾਨਵੇਂ ਹਜ਼ਾਰ ਦੀ ਅੱਜ ਦੋਸਤੋ ਫਾਈਨਲੀ ਜਿਹੜੀ ਅਠਾਨਵੇਂ ਹਜ਼ਾਰ ਦੀ ਮਿਲ ਜੂਗੀ। ਸੋ ਝੋਟੀ ਇਹ ਵੀ ਚੰਗੀ ਆ, ਦੂਜਣ ਝੋਟੀ ਆ, ਨਿਸ਼ਾਨੀ ਮਾਰਕਿੰਗ ਬਹੁਤ ਵਧੀਆ। ਕੱਲ ਨੂੰ ਮੇਰਾ ਭਰਾ ਚਲੋ ਕੋਈ ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦਾ, ਸੋ niliravi ਦਾ ਸੀਮਨ ਯੂਜ਼ ਕਰਿਆ ਜੇ, ਬੱਚੇ ਚੰਗੇ ਪਾ ਦੂਗੀ। ਬਾਕੀ ਚਵਾਈ ਪੋਲੀ ਆ, ਚਵਾਈ ਤੁਸੀਂ ਨਾਲ ਦੀ ਨਾਲ ਦੇਖ ਹੀ ਰਹੇ ਜੇ, ਚਵਾਈ ਚੰਗੀ ਆ।
ਹਾਂਜੀ, ਬੱਚੇ ਬਹੁਤ ਹੋਏ। ਚਵਾਈ ਆਪਾਂ ਕਰਕੇ ਵਿਖਾ ਦਾਂਗੇ ਵਿੱਚ ਦੋਵਾਂ ਦੀ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਚੰਗੀ ਇਹ ਵੀ ਝੋਟੀ ਆ। ਅੱਗੇ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਗੱਭਣ ਇਧਰਲੇ ਪਾਸੇ ਝੋਟੀ ਦਿਖਾ ਦਿੰਨੇ ਆ। ਇਹ ਵੀਰ ਸ਼ਮਸ਼ੇਰ ਕਿੰਨਵਾਂ ਸੂਆ ਭਰਾ?
ਲੋ ਜੀ, ਇਹ ਦੂਜੇ ਸੂਏ ਸੂਣੀ ਵੀਰ ਜੀ।
ਦੂਜਾ ਸੂਆ।
ਹਾਂਜੀ,
ਲਓ ਵੀ ਦੂਜਾ ਸੂਆ ਦੋਸਤੋ, ਤਿਆਰੀ ਦੇ ਉੱਤੇ ਆ, ਢੁੱਕੀ ਆ ਕਰਮਾਂ ਵਾਲੀ।
ਦਿਨ ਚਾਰ ਕ ਲੈ ਜੂ, ਪੰਜ ਲੈ ਜੇ, ਚਾਰ ਲੈ ਜੇ।
ਠੀਕ ਹੈ ਜੀ।
ਵਿਰਲ ਵੁਰਲ ਇਹਦੇ ਵੀ ਚੰਗੇ, ਟਿੱਪਣ ਇਹ ਵੀ ਪੋਲੀ ਜਿਵੇਂ ਰੂੰ ਹੁੰਦਾ।
ਹਾਂ ਹਾਂ ਵੇਖਿਆ ਜੀ। ਆਹ ਦਿਖਾ ਦਿਓ ਮਾੜਾ ਜਸ਼ਨ, ਕੈਮਰਾ ਮਾਰੀ, ਲੇਵਾ ਦਿਖਾਈ ਮਾੜਾ ਜਿਹਾ।
ਹਾਂਜੀ,
ਆਹ ਵੇਖੋ, ਸੋ ਸੋਹਣੀ ਵੰਡ ਸਪੇਸ, ਦੂਜਾ ਸੂਆ ਝੋਟੀ ਸੋਹਣੀ ਆ। ਇਹ ਲੈ ਜੇ ਪੰਜ ਲੈ ਜੇ ਚਾਰ, ਠੀਕ ਆ ਜੀ। ਸੋ ਦਿਨ ਕੱਢਦੀ ਆ।
ਚੰਗੀ ਭਰੂਗੀ, ਠੰਡੀ ਗਾਵਾਂ ਵਰਗੀ ਆ, ਮੱਝ ਨਹੀਂ।
ਆਹ ਵਿਖਾਓ ਮਾੜਾ ਜਿਹਾ, ਪੂਛਾਂ ਚੱਕ ਖਲੋਤੀ ਆ।
ਇੱਧਰ ਵੇਖੋ, ਜਿਵੇਂ ਗਾਂ ਹੁੰਦੀ ਹੈ, ਪੂਛ ਚੁੱਕ ਲੈਂਦੀ, ਐਡੀ ਠੰਡੀ ਹੈ।
ਹਾਂ, ਆਹ ਵੇਖੋ, ਲਓ ਵੀ ਠੰਡੀ ਮਿੱਠੀ,
ਇਹਦੇ ਥੱਲੇ ਵੀਰ ਜੀ ਪਹਿਲਾਂ ਥੱਲੇ ਤੇਰਾਂ ਕਿਲੋ ਦੁੱਧ ਚੋਇਆ।
ਠੀਕ ਆ।
ਹਾਂਜੀ, ਉਹਨਾਂ ਘਰ ਵਾਲਾ ਸਾਨੂੰ ਦੱਸਿਆ ਵੀ ਤੇਰਾਂ ਕਿਲੋ ਚੋਇਆ।
ਚਲੋ ਪਲੀ ਪਲੀਤੀ ਝੋਟੀ ਆ, ਬਾਰਾਂ ਤੇਰਾਂ ਲੀਟਰ।
ਐਰ ਕੀ ਪਲੀ ਚੰਗੀ, ਐਰ ਕੀ ਚੌਦਾਂ ਵੀ ਕਰ ਸਕਦੀ ਹੈ।
ਹਾਂ ਲਓ ਜੀ, ਬਹੁਤ ਵਧੀਆ, ਠੀਕ ਆ।
ਹਾਂਜੀ, ਹੈਗੀ ਠੰਡੀ ਆ ਬਿਲਕੁਲ।
ਠੰਡੀ ਧੀਰੀ
ਇੱਧਰ ਦੇਖੋ, ਪੂਛ ਚੁੱਕ ਲੈਂਦੀ, ਭਾਵੇਂ ਐ ਥੱਲੇ ਬੈਠੇ ਰਹੋ ਇਹਦੇ। ਇੱਧਰ ਵੇਖੋ ਵੇਖੋ, ਐਡੀ ਠੰਡੀ।
ਵਿਖਾ ਦਿਓ, ਆਹ ਵੇਖੋ ਜੀ। ਸੋ ਪਲੀ ਸਾਂਭੀ ਬਹੁਤ ਆ ਕਰਮ ਵਾਲੀ, ਠੀਕ ਆ ਜੀ।
ਹਾਂਜੀ, ਬਹੁਤ ਜ਼ਿਆਦਾ ਠੰਡੀ ਹੈ।
ਹਾਈਟ ਮੀਡੀਅਮ ਆ, ਪਲੀ ਸਾਂਭੀ ਬਹੁਤ ਆ, ਦੂਜਾ ਸੂਆ ਝੋਟੀ ਆ।
ਹਾਂਜੀ,
ਖੋਲ ਕੇ ਇੱਕ ਵਾਰੀ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ।
ਹੋਰ
ਹਾਂ ਕੋਈ ਗੱਲ ਨਹੀਂ, ਆ ਲੈ,
ਦੇਣਾ ਜੇ ਚਾਰ ਲੈ ਜਾਊਗੀ, ਪੰਜ ਚਾਰ ਲੈ ਜੇ, ਪੰਜ ਲੈ ਜੇ।
ਹਾਂ ਆ ਦਿਖਾਓ ਇਸ ਨੂੰ ਮਾਰ ਕੇ ਕੈਮਰਾ ਪਿੱਛੋਂ ਚੰਗੀ ਤਸੱਲੀ ਨਾਲ ਦਿਖਾਓ ਵੀਰਾਂ ਨੂੰ। ਵਿਰਲ ਬੁਰਲ ਚੰਗੇ ਆ, ਬਾਕੀ ਲੇਵਾ ਉਹਨਾਂ ਹੀ ਗਾਂਹ ਤੇ ਉਹਨਾਂ ਹੀ ਪਿਛਾਂਹ, ਬਿਲਕੁਲ ਸਾਰ ਦੇ ਨਾਲ ਹੀ ਲੇਵਾ ਲ- ਬਣਾਈ ਫਿਰਦੀ ਆ। ਅਜੇ ਲੈ ਜੂਗੀ ਚਾਰ ਪੰਜ ਦਿਨ, ਠੀਕ ਆ। ਇੱਥੇ ਰੋਕਿਆ ਜੀ ਵੀਰੇ। ਹਾਂ ਆ ਦੇ, ਹਾਂ ਆ ਲੈ,
ਇਸ ਤਰ੍ਹਾਂ ਭਾਵੇਂ ਹੱਥ ਫੇਰੀ ਜਾਓ, ਹੱਥ ਫੇਰੋ ਸਗੋਂ ਪੂਛ ਚੁੱਕ ਕੇ ਖਲੋ ਜਾਣਾ ਉਹਨੇ ਇਸ ਤਰ੍ਹਾਂ ਥੱਲੇ, ਭਾਵੇਂ ਥਣ ਚ ਫੜੀ ਜਾਓ, ਕੁਛ ਨਹੀਂ ਆਂਦੀ, ਗਾਵਾਂ ਵਰਗੀ।
ਲੈ ਵੀ। ਸੋ ਕਾਫੀ ਸੋਹਣਾ, ਠੀਕ ਆ ਜੀ। ਬਖਾਲਾ ਬਖੂਲਾ ਚੰਗਾ ਝੋਟੀ ਦਾ। ਬਾਕੀ ਝੋਟੀ ਬਹੁਤ ਵਧੀਆ। ਬਾਕੀ ਵੇਲ ਬੂਲ ਦੀ ਗੱਲ ਕਰੀਏ, ਵੇਲ ਹਾਈਟ ਕੱਦ ਮੀਡੀਅਮ।
ਬੰਨ ਇਹਨੂੰ ਤੋਰ।
ਸੋ ਥੱਲਿਓਂ ਆਰ ਊਰ ਚੰਗੇ ਆ, ਝੋਟੀ ਦਾ ਦੁੱਧ ਚੰਗਾ ਚਵਾ ਜੂਗੀ। ਪੋਲੀ ਪਾਲੀ, ਬਾਕੀ ਪਿੱਛੇ ਭਾਰ ਦੀ ਕੋਈ ਦਿੱਕਤ ਮੁਸ਼ਕਲ ਤੇ ਨਹੀਂ?
ਉਹ ਸਾ ਆਪਣੇ ਪਿੱਛੇ ਦੀ ਗਰੰਟੀ ਹੋਊਗੀ, ਪਿੱਛੇ ਦੀ ਗਰੰਟੀ ਹੋਊ ਆਪਣੀ।
ਠੀਕ ਹੈ ਵੀਰ। ਹਾਂ ਆਹ ਲਓ ਜੀ। ਹਾਂ ਇੱਕ ਵਾਰੀ ਵੀਰੇ ਹੋਰ ਗੇੜਾ ਕਢਾ ਦੇ, ਇੱਕ ਵਾਰੀ ਹੋਰ ਮਾੜਾ ਮੋੜ ਕੇ ਲੰਬਾ ਇੱਧਰ ਨੂੰ ਤੋਰ ਕੇ ਦਿਖਾ ਦਿਆ ਜੀ। ਬਾਕੀ ਖੂਬਸੂਰਤ ਝੋਟੀ ਆ, ਲੇਵੇ ਦੀ ਸਾਫ ਸੁਥਰੀ ਆ, ਪਲੀ ਸਾਂਭੀ ਬਹੁਤ ਆ, ਠੀਕ ਆ ਜੀ। ਉਹਦੇ ਵਾਲੇ ਪਾਸਿਓਂ ਕੋਈ ਮੇਰਾ ਭਰਾ ਕੋਈ ਭੁਲੇਖਾ ਨਾ ਰੱਖੇ। ਚਲੋ ਪਲੀ ਪਲੀਤੀ ਨੂੰ ਆਪਾਂ ਸਾਂਭੀ ਸੁੰਭੀ ਚੰਗੀ ਦੱਸਾਂਗੇ ਕਿ ਕਿਸੇ ਬੰਨੇ ਕੋਈ ਲਿੱਸਪਣ ਨਹੀਂ ਹੈਗਾ ਵਿੱਚ,
ਬੰਦ।
ਠੀਕ ਆ। ਸੀਗਾ। ਓਕੇ ਵੀਰ ਸ਼ਮਸ਼ੇਰ, ਕੀ ਮੁੱਲ? ਚੰਗੀ ਝੋਟੀ ਆ, ਸਭ ਤੋਂ ਪਹਿਲਾਂ ਤੇ ਇਹ ਵੀ ਚਲੋ ਠੰਡੀ ਮਿੱਠੀ ਆ ਤੇ
ਹਾਂਜੀ, ਇਹ ਤਾਂ ਵੀਰ ਜੀ ਇਸ ਤਰ੍ਹਾਂ ਹੈ ਵੀ ਭਾਵੇਂ ਜਿਸ ਤਰ੍ਹਾਂ ਮਰਜ਼ੀ, ਤੁਹਾਨੂੰ ਦੱਸਿਆ ਵੀ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ ਥੱਲੇ।
ਆ ਆ
ਇੱਧਰ ਵੇਖੋ, ਕੋਈ ਇਹਨੂੰ ਵਿਚਾਰ ਨਹੀਂ ਗਈ, ਕੋਈ ਭਾਵੇਂ ਥਣ ਖਿੱਚੀ ਜਾਵੇ, ਕੋਈ ਜੋ ਮਰਜ਼ੀ ਲਓ, ਜੋ ਮਰਜ਼ੀ ਗਾਵਾਂ ਵਾਂਗੂ ਕਰੀ ਜਾਂਦੀ ਤੇ ਇਸ ਤਰ੍ਹਾਂ ਹੱਥ।
ਆ ਲਓ ਵੀ, ਠੀਕ ਆ ਜੀ। ਸੋ ਬਹੁਤੇ ਆਪਣੇ ਭੈਣ ਭਰਾ ਡਿਮਾਂਡ ਕਰਦੇ ਵੀ ਝੋਟੀ ਜਾਇਜ਼, ਮਤਲਬ ਕਿ ਮਿੱਠੀ ਠੰਡੀ ਇੰਨੀ ਕੁ ਜ਼ਿਆਦੀ ਹੋਵੇ।
ਹਾਂਜੀ ਹਾਂਜੀ
ਕਈ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਹੁੰਦੀ ਆ, ਮਤਲਬ ਦੀ ਸ਼ੈ ਆ।
ਹਾਂਜੀ ਹਾਂਜੀ ਬਹੁਤ
ਤੇ ਇਹ ਵੀਰ ਸ਼ਮਸ਼ੇਰ ਦੇ ਦਈਏ ਕਿੰਨੇ ਦੀ ਅੱਜ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਵੀਰ?
ਵੀਰ ਜੀ ਮੁੱਲ ਤੇ ਇਹਦਾ ਇੱਕ ਦਸ ਆ, ਤੇ ਆਪਾਂ ਦੀਵਾਲੀ ਆਫਰ ਕਰਕੇ ਇਹ ਆਪਾਂ ਇੱਕ ਸੱਤ ਦੀ ਦੇ ਦਾਂਗੇ।
ਆਹ ਆਹ ਇੱਕ ਸੱਤ ਦੀ।
ਹਾਂਜੀ,
ਮਾਰ ਦਈਏ ਛਾਲ ਜੇ ਵੱਜ ਵੱਜਦੀ ਤੇ।
ਹੋਰ ਹਜ਼ਾਰ ਘੱਟ ਕਰ ਦਿਓ, ਛੇ ਦੀ ਦੇ ਦਿੰਨੇ।
ਹਾਂ, ਇੱਕ ਛੇ ਦੀ ਦੇ ਦਿਓ
ਹਾਂਜੀ, ਇੱਕ ਪੰਜ ਦੀ ਦੇ ਦਾਂਗੇ।
ਐਂਡ ਤੋਂ ਐਂਡ। ਲਓ ਵੀ ਇੱਕ ਲੱਖ ਪੰਜ ਹਜ਼ਾਰ ਦੀ ਅੱਜ ਐਂਡ ਤੋਂ ਐਂਡ ਜਿਹੜੀ ਇਹ ਆਪਣੇ ਭਰਾਵਾਂ ਨੂੰ ਝੋਟੀ ਮਿਲ ਜੂਗੀ।
ਹਾਂਜੀ, ਇੱਕ ਪੰਜ ਦੀ ਹੋ ਜੂ। ਹਾਂਜੀ ਹਾਂਜੀ, ਝੋਟੀ ਦੁੱਧ ਤੇਰਾਂ ਤੋਂ ਚੌਦਾਂ ਕਿਲੋ ਦਊਗੀ, ਤੇਰਾਂ ਕਿਲੋ ਪਹਿਲਾਂ ਥੱਲੇ ਚੋਇਆ।
ਠੀਕ ਹੈ ਵੀਰ, ਤੇ ਚੰਗੀ ਆ ਕਰਤੂਤ, ਚੰਗੀ ਆ ਝੋਟੀ ਦੀ।
ਹਾਂਜੀ ਹਾਂਜੀ, ਅਜੇ ਦਿਨ ਚਾਰ ਲੈ ਜੇ, ਪੰਜ ਲੈ ਜੇ, ਚਾਰ ਪੰਜ ਦਿਨ ਲੈ ਜਾਊਗੀ।
ਹਾਂ ਠੀਕ ਆ।
ਹਾਂਜੀ
ਲਓ ਵੀ ਇਹ ਦੋਸਤੋ ਐਂਡ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਸੀ ਕਿ ਠੀਕ ਆ ਜੀ, ਇੱਕ ਲੱਖ ਪੰਜ ਹਜ਼ਾਰ ਦੀ ਇਹ ਜਾਂਦੀ ਰਹੂਗੀ ਕਰਮਾਂ ਵਾਲੀ। ਪੰਜ ਚਾਰ ਕੁ ਦਿਨ ਹਜੇ ਨਾਰਮਲ ਲੈਂਦੀ ਆ, ਬਾਕੀ ਕਿਸੇ ਰਕਮ ਦੀ ਕੋਈ ਪਿੱਛੇ ਭਾਰ ਦੀ ਮੁਸ਼ਕਲ ਨਹੀਂ, ਉਹਦੀ ਗਾਰੰਟੀ ਸੌ ਪਰਸੈਂਟ ਆ।
ਹਾਂਜੀ, ਇੰਨੇ ਲੈ ਜਾਊਗੀ। ਹਾਂ, ਪਿੱਛੇ ਦੀ ਆਪਣੀ ਗਰੰਟੀ ਹੋਊ।
ਸੋ ਤਿੱਪਣ ਦੀ ਵੀ ਤਸੱਲੀ ਆ, ਕਈ ਵਾਰ ਕਈ ਸੱਜਣ ਆਨਲਾਈਨ ਸੌਦਾ ਕਰ ਲੈਂਦੇ ਆ ਤੇ ਉਹਦੀ ਵੀ ਗਾਰੰਟੀ ਤਸੱਲੀ ਆ।
ਹਾਂਜੀ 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 ਹਾਂਜੀ, ਇੱਕ ਨੰਬਰ।
ਠੀਕ ਆ ਜੀ, ਤਿੱਪਣ ਵੀ ਇੱਕ ਨੰਬਰ ਆ। ਸੋ ਜਿਹੜੀਆਂ ਮੱਝਾਂ ਝੋਟੀਆਂ ਸੂਈਆਂ ਸਵਾਈਆਂ ਨੇ ਆਪਾਂ ਤੁਹਾਨੂੰ ਵਿੱਚ ਚਵਾਈ ਕਰਕੇ ਵਿਖਾਤੀ ਆ। ਚੋਣ ਇੱਕ ਨੰਬਰ, ਮੋਟੀ ਧਾਰ, ਬਾਕੀ ਪ੍ਰੋਪਰ ਤੁਸੀਂ ਤਸੱਲੀ ਦੇ ਨਾਲ ਵੀਡੀਓ ਅੱਗੇ ਪਿੱਛੇ ਕਰਕੇ ਇੱਕ ਦੋ ਵਾਰੀ ਦੇਖ ਲਿਆ ਜੇ।
ਹਾਂ, ਉਹ ਰਾਤੀ ਰਾਤ ਮਾਰ ਚਵਾਈ ਕਰਾਉਣੀ ਮੜੀ, ਧਾਰਾ ਮਰਵਾ ਦੇ, ਬਾਲਟੀ ਲਿਆ ਕੇ।
ਠੀਕ ਆ। ਤੇ ਇੱਕ ਵੀਰ ਸ਼ਮਸ਼ੇਰ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਰੇ।
ਅਠਾਸੀ ਸੱਤ ਪੱਚੀ ਵੀਹ ਅੱਠ ਤਿਰਾਸੀ, ਉਹਦਾ ਵੀ ਲਿਖ ਲਓ।
ਆ ਠੀਕ ਹੈ ਜੀ,
ਸਤਾਨਵੇਂ ਅੱਠ ਚੌਦਾਂ ਬਿਆਸੀ ਚਾਰ ਚੌਂਹਠ,
ਸਤਾਨਵੇਂ ਅੱਠ ਚੌਦਾਂ।
ਬਿਆਸੀ ਚਾਰ ਚੌਂਹਠ,
ਲਓ ਜੀ, ਸਤਾਨਵੇਂ ਅੱਠ ਚੌਦਾਂ ਤੇ ਬਿਆਸੀ
ਚਾਰ ਚੌਂਹਠ।
ਚਾਰ ਚੌਂਹਠ।
ਬਿਆਸੀ ਚਾਰ ਚੌਂਹਠ, ਇਹਨਾਂ ਨੰਬਰਾਂ ਤੇ ਦੋਸਤੋ ਕਾਲ ਕਰਕੇ ਕਰੋ ਗੱਲਬਾਤ।
ਹਾਂਜੀ,
ਬਾਕੀ ਤਿੰਨ ਮੱਝਾਂ ਝੋਟੀਆਂ ਤੁਹਾਨੂੰ ਦਿਖਾਤੀਆਂ ਨੇ, ਸਾਫ ਸੁਥਰੇ ਜਾਨਵਰ ਆ ਸਾਰੇ।
ਚਵਾਈ ਕਰਦੀ ਆ, ਬਾਲਟੀ ਲੈ।
ਮਾਲ ਆਉਂਦਾ ਰਹਿੰਦਾ ਵੀਰ ਉਹਨਾਂ ਦੇ ਕੋਲ, ਪੁੱਛ ਗਿੱਛ ਕਰਦੇ ਰਿਹਾ ਕਰੋ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ।